ਕੇਦਾਰਾ ਮਹਲਾ ਪੰਜਵਾਂ। ਸੰਤਹ ਧੂਰ ਲੈ ਮੁਖ ਮਲੀ, ਗੁਣਾ ਅਚੁੱਤ ਸਦਾ ਪੂਰਨ ਨਹਿ, ਦੇਖ ਵਿਆਪਹਿ ਕਲੀ। ਰਹਾਉ। ਗੁਰ ਬਚਨ ਕਾਰਜ ਸਰਬ ਪੂਰਨ, ਈਤ ਊਤ ਨਾ ਹਲੀ। ਪ੍ਰਭ ਏਕ ਅਨਕ ਸਰਬਤ ਪੂਰਨ, ਬਿਖੈ ਅਗਨ ਨਾ ਜਲੀ। ਗਹਿ ਭੁਜਾ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸਰਨ ਅਨਾਥ ਆਇਓ, ਨਾਨਕ ਹਰ ਸੰਗ ਚਲੀ। ਗਹਿ ਭੁਜਾ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸਰਨ ਅਨਾਥ ਆਇਓ, ਨਾਨਕ ਹਰ ਸੰਗ ਚਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।